ਬਸ ਚੰਦ ਸਕਿੰਟਾਂ।
ਐਮਰਜੈਂਸੀ ਦੇ ਵਿੱਚ ਗਰੀਬ ਆਪਦੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਲੈ ਕੇ ਜਾ ਰਿਹਾ ਹੈ, ਉਹਨੂੰ ਪਹਿਲਾਂ ਵਿਚਾਰੇ ਨੂੰ ਆਪਦੀ ਉਹ ਸਕੂਟਰ, ਸਾਈਕਲ, ਕਾਰ ਦੀ ਪਰਚੀ ਦੇਣੀ ਪੈਂਦੀ ਹੈ। ਉਹ ਪਰਚੀ ਦਾ ਮੁੱਲ ਜ਼ਿਆਦਾ ਹੈ ਮੈਨੂੰ ਲੱਗਦਾ ਹੈ, ਅੰਦਰ ਮੈਡੀਕਲ ਦਾ ਪਰਚੀ ਦਾ ਮੁੱਲ ਘੱਟ ਹੈ। ਰਸ਼ ਹੈ, ਵੱਡਾ ਕਰਾਊਡ ਹੈ ਟਰਾਲੀਆਂ ਦਾ, ਟਰੱਕਾਂ ਦਾ, ਉਹ ਕਰਾਊਡ ਕੋਟ ਰੋਡ ਵੱਲ ਨੂੰ, ਫਿਰੋਜ਼ਪੁਰ ਰੋਡ ਵੱਲ ਨੂੰ ਮੁੜ ਜਾਵੇਗਾ, ਕਿਉਂਕਿ ਉੱਥੇ ਹੀ ਸਾਡੀ ਮੰਡੀ ਬਣੀ ਹੈ, ਉਧਰੋਂ ਹੀ ਫਿਰੋਜ਼ਪੁਰ ਰੋਡ ਨਿਕਲਣਾ ਹੈ। ਵੀ ਇਹ ਬੰਦੇ ਦਾ ਯਾਰ ਇਕੱਲੇ Faridkot ਦੇ ਵਿਕਾਸ ਬਾਰੇ ਹੀ ਸੋਚਦੇ। ਉਹ 5 ਮੈਂਬਰੀ ਕਮੇਟੀ ਅਸੀਂ ਕ੍ਰੀਏਟ ਕੀਤੀ ਹੈ ਤਾਂ ਜੋ ਇਹ Faridkot ਦੇ ਹੱਲ ਅਤੇ ਲੋਕਾਂ ਦੇ ਹੱਲ ਹੈ ਜਿਹੜੇ ਗੱਲਾਂ ਉਹ ਵਾਰ-ਵਾਰ ਮੁੱਦੇ ਚੱਕਦੇ ਰਹਿਣ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀਆਂ ਸਮੱਸਿਆਵਾਂ ਜਿਹੜੀਆਂ ਸਰਕਾਰ ਤੱਕ, ਮੁੱਖ ਮੰਤਰੀ ਤੱਕ, ਐਮਐਲਏ ਜਾਂ ਉਸ ਪੱਧਰ ਦੇ ਕਿਸੇ ਹੋਰ ਵਿਅਕਤੀ ਨੇ ਪਹੁੰਚਾਉਣੀਆਂ ਹੁੰਦੀਆਂ, ਉਹ ਸਮੱਸਿਆਵਾਂ ਪਹੁੰਚਾਉਣ ਦੇ ਲਈ ਹੁਣ Faridkot ਦਾ ਇੱਕ ਹੋਰ ਵਿਅਕਤੀ ਅਰਸ਼ ਸੱਚਰ ਲੱਗਾ ਹੋਇਆ ਹੈ। ਅਰਸ਼ ਸੱਚਰ ਨੇ ਦੱਸਿਆ ਕਿ ਇਹਨਾਂ ਵਿੱਚ ਪ੍ਰਮੁੱਖ ਸਮੱਸਿਆਵਾਂ, ਚਾਹੇ ਉਹ Faridkot ਦੇ ਤਲਵੰਡੀ ਵਾਲੇ ਪੁਲ ਦੀ ਹੋਵੇ, ਜਿਹੜਾ ਪੁਲ ਬਣ ਚੁੱਕਿਆ, ਓਵਰ ਬ੍ਰਿਜ ਬਣਿਆ, ਉਸ ਦੇ ਟ੍ਰੈਫਿਕ ਦੀ ਹੋਵੇ, ਉਸ ਦੇ ਟ੍ਰੈਫਿਕ ਨੂੰ ਇੱਕ ਪਾਸੇ ਦਾਣਾ ਮੰਡੀ ਵਾਲੇ ਪਾਸੇ, ਕਚਹਿਰੀਆਂ ਵਾਲੇ ਪਾਸੇ ਡਾਈਵਰਟ ਕਰਨ, ਉਤਾਰਨ ਦੀ ਗੱਲ ਹੋਵੇ, ਚਾਹੇ ਬੱਸ ਸਟੈਂਡ ਦੇ ਵਿੱਚ ਆਉਂਦੀਆਂ ਸਮੱਸਿਆਵਾਂ ਦੀ ਗੱਲ ਹੋਵੇ, ਚਾਹੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਪਾਰਕਿੰਗ ਦੇ ਨਾਂ ਤੇ ਹੁੰਦੀ ਲੁੱਟ ਦੀ ਗੱਲ ਹੋਵੇ ਤੇ ਚਾਹੇ ਗਊਸ਼ਾਲਾ ਗੋਲੇਵਾਲਾ ਦੀ ਗੱਲ ਹੋਵੇ, ਇਹਨਾਂ ਸਾਰੀਆਂ ਸਮੱਸਿਆਵਾਂ ਸਮੇਤ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਉਹਨਾਂ ਸਿਰਫ ਮੁੱਖ ਮੰਤਰੀ ਤੱਕ ਪਹੁੰਚਾਈਆਂ ਹੀ ਨਹੀਂ, ਉਹਨਾਂ ਨੂੰ ਮਾਰਕ ਕਰਵਾ ਕੇ ਉਹਨਾਂ ਤੇ ਕਾਰਵਾਈ ਵੀ ਕਰਾਉਣ ਦੇ ਲਈ ਅਧਿਕਾਰੀਆਂ ਤੱਕ ਪਹੁੰਚਾ ਦਿੱਤੀਆਂ ਤੇ ਇਹਨਾਂ ਸਾਰੀਆਂ ਬਾਰੇ ਪੰਜਾਬ ਦੇ ਮੁੱਖ ਮੰਤਰੀ ਨੇ ਮੇਲ ਰਾਹੀਂ ਜਾਣਕਾਰੀ ਵੀ ਦੇ ਦਿੱਤੀ ਗਈ ਹੈ ਕਿ ਇਹਨਾਂ ਤੇ ਕਾਰਵਾਈ ਸ਼ੁਰੂ ਹੋ ਗਈ ਹੈ।
ਕੁਛ ਕੁ ਸਮੱਸਿਆਵਾਂ ਜਿਹੜੀਆਂ ਕਿ ਮੈਨੂੰ ਲੱਗਦਾ ਹੈ ਵੀ ਸ਼ਹਿਰ ਦੇ ਲਈ ਸਾਰੇ ਸਾਂਝੀਆਂ ਜਿਹੜੀਆਂ ਸਮੱਸਿਆਵਾਂ ਹੈ ਉਹਦਾ ਹੱਲ ਹੋਣਾ ਚਾਹੀਦਾ ਹੈ। ਉਹ ਮੈਂ ਇੱਕ ਚਿੱਠੀ ਦੇ ਰਾਹੀਂ ਅਲੱਗ-ਅਲੱਗ ਸਮੇਂ ਦੇ ਵਿੱਚ ਸੀਐਮ ਸਾਹਿਬ ਦੇ ਤੇ ਸੀਐਮ ਸਾਹਿਬ ਦੀ ਟੀਮ ਦੇ ਵਿੱਚ ਧਿਆਨ 'ਚ ਲਿਆਉਂਦਾ ਹੀ ਰਹਿੰਦਾ ਹੈ ਅਮੂਮਨ। ਸਭ ਤੋਂ ਜੇ ਆਪਾਂ ਨੰਬਰ ਵਾਈਜ਼ ਸ਼ੁਰੂ ਕਰੀਏ, ਸਭ ਤੋਂ ਪਹਿਲੀ ਆਪਣੇ ਸ਼ਹਿਰ ਦੀ ਮੈਨੂੰ ਲੱਗਦਾ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ ਉਹ ਮੈਡੀਕਲ ਗੁਰੂ ਗੋਬਿੰਦ ਸਿੰਘ ਜੀ ਹਸਪਤਾਲ ਦੇ ਵਿੱਚ ਜਦੋਂ ਆਪਾਂ ਐਂਟਰ ਕਰਦੇ ਹਾਂ, ਉੱਥੇ ਰੱਸੇ ਮੈਡੀਕਲ ਦੇ ਵਿੱਚ ਪਰਚੀ ਨੂੰ ਲੈ ਕੇ ਜਿਹੜੀ ਆਪਾਂ ਜਿਹਨੂੰ ਆਪਾਂ ਕਹਿ ਦਿੰਦੇ ਵੀ ਜਿਵੇਂ ਆਪਾਂ ਪਾਰਕਿੰਗ ਕੋਈ ਮੋਟਰਸਾਈਕਲ ਸਕੂਟਰ ਲਗਾਉਣਾ ਹੈ ਜਾਂ ਕਾਰ ਲਗਾਉਣੀ ਹੈ, ਉੱਥੇ ਸਾਰੇ ਹੀ ਹਸਪੀਟਲ ਦੇ ਵਿੱਚ ਰੱਸੇ ਲਗਾਏ ਹੋਏ ਆ ਵੀ ਜਿੱਥੇ ਮਰਜ਼ੀ ਤੁਸੀਂ ਖੜਾ ਕਰ ਲਓ ਕੋਈ ਆਪਦਾ ਵਹੀਕਲ ਤੇ ਉਹਦਾ ਤੁਹਾਨੂੰ ਪੈਣਾ ਹੀ ਪੈਣਾ ਹੈ ਪੈਸਾ, ਭਾਵੇਂ 1 ਮਿੰਟ ਰੁਕੋ ਭਾਵੇਂ 10 ਮਿੰਟ ਰੁਕੋ, ਪਰ ਇਸ ਤਰੀਕੇ ਨਾਲ ਉਹ ਜਾਇਜ਼ ਨਹੀਂ ਹੈ। ਇੱਥੇ ਤਾਂ ਆਪਣੇ ਜੇ ਕੋਈ ਐਮਰਜੈਂਸੀ ਦੇ ਵਿੱਚ ਗਰੀਬ ਆਪਦੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਲੈ ਕੇ ਜਾ ਰਿਹਾ ਹੈ, ਉਹਨੂੰ ਪਹਿਲਾਂ ਵਿਚਾਰੇ ਨੂੰ ਆਪਦੀ ਉਹ ਸਕੂਟਰ, ਸਾਈਕਲ, ਕਾਰ ਦੀ ਪਰਚੀ ਦੇਣੀ ਪੈਂਦੀ ਹੈ। ਉਹ ਪਰਚੀ ਦਾ ਮੁੱਲ ਜ਼ਿਆਦਾ ਹੈ ਮੈਨੂੰ ਲੱਗਦਾ ਹੈ, ਅੰਦਰ ਮੈਡੀਕਲ ਦਾ ਪਰਚੀ ਦਾ ਮੁੱਲ ਘੱਟ ਹੈ। ਉਹ ਚੀਜ਼ ਦਾ ਮਸਲਾ ਮੈਂ ਉੱਤੇ ਉਠਾਇਆ, ਉਹ ਸੀਐਮ ਸਾਹਿਬ ਨੇ ਨਾਲ ਦੀ ਨਾਲ ਮੈਡੀਕਲ ਦੇ ਕੌਂਸਲ ਜਿਹੜੇ ਕਿ ਵੀ ਜਿਨ੍ਹਾਂ ਦੇ ਕਿ ਮੈਂਬਰ ਵੀਸੀ ਸਾਹਿਬ ਵੀ ਹੈ, ਉਹਨਾਂ ਨੂੰ ਮਾਰਕ ਕੀਤਾ। ਆਉਣ ਵਾਲੇ ਸਮੇਂ ਮੈਨੂੰ ਲੱਗਦਾ ਹੈ ਸੀਐਮ ਸਾਹਿਬ ਦੀ ਕਿਰਪਾ ਦੇ ਨਾਲ ਇਹ ਮਸਲਾ ਹੱਲ ਹੋਵੇਗਾ। ਇਦੋਂ ਸੈਕਿੰਡ ਜਿਹੜਾ ਆਪਣਾ ਮੇਨ ਮਸਲਾ ਆਪਣੇ ਸ਼ਹਿਰ ਦਾ, ਉਹ ਸਪੋਰਟਸ ਦਾ ਸਟੇਡੀਅਮ। ਆਪਣੇ ਸ਼ਹਿਰ ਦੇ ਵਿੱਚ ਬਹੁਤ ਸੋਹਣਾ ਇੱਕ ਸਟੇਡੀਅਮ ਬਣਿਆ ਹੋਇਆ, ਜਿੱਥੇ ਕਿ ਲੱਖਾਂ ਹੀ ਬੱਚੇ ਆ ਕੇ ਤਿਆਰੀ ਕਰਦੇ ਹੈ, ਆ ਕੇ ਟ੍ਰੇਨਿੰਗ ਲੈਂਦੇ ਆ। ਆਪਣੇ ਕਿੰਨੇ ਇੱਥੇ ਤੁਸੀਂ ਵੇਖੋ ਕੋਚ ਸਾਹਿਬਾਨ ਹੈ ਜਿਹੜੇ ਕਿ ਬੱਚਿਆਂ ਨੂੰ ਫ੍ਰੀ ਆਫ ਕਾਸਟ ਟ੍ਰੇਨਿੰਗ ਦਿੰਦੇ ਆ। ਉਹ ਬੱਚੇ ਜਦੋਂ ਨੈਸ਼ਨਲ ਅਤੇ ਇੰਟਰਨੈਸ਼ਨਲ ਲੈਵਲ ਤੇ ਉਹ ਖੇਡਣ ਜਾਂਦੇ ਆ, ਉੱਥੇ ਜਾ ਕੇ ਉਹਨਾਂ ਦੀ ਪਰਫਾਰਮੈਂਸ ਕੁਝ ਹੱਦ ਤੱਕ ਘਟ ਜਾਂਦੀ ਹੈ। ਉਹਦਾ ਰੀਜ਼ਨ ਹੈ ਵੀ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੇ ਉੱਥੇ ਸਿੰਥੈਟਿਕ ਟਰੈਕਾਂ ਦਾ ਯੂਜ਼ ਹੁੰਦਾ ਹੈ, ਉੱਥੇ ਸਿੰਥੈਟਿਕ ਟਰੈਕ ਬਣੇ ਹੋਏ ਆ। ਮੈਂ ਉਹਦੀ ਬੇਨਤੀ ਕੀਤੀ ਸੀਐਮ ਸਾਹਿਬ ਨੂੰ ਵੀ ਸਰ, ਸਾਡੇ ਵੀ Faridkot ਜਿਹੜਾ ਹੈਗਾ ਅੱਜ ਦੀ ਸਹੂਲਤਾਂ ਦੇ ਹਿਸਾਬ ਨਾਲ ਸਿੰਥੈਟਿਕ ਟਰੈਕ ਦਿੱਤਾ ਜਾਵੇ। ਸੀਐਮ ਸਾਹਿਬ ਦੇ ਧਿਆਨ 'ਚ ਕੁਝ ਮਸਲੇ ਬੱਸ ਸਟੈਂਡ ਦੇ ਲਿਆਂਦੇ ਵੀ ਬੱਸ ਸਟੈਂਡ ਦੇ ਬਾਥਰੂਮ ਸਾਡੇ ਬਹੁਤ ਗੰਦੇ ਆ ਜੀ, ਜਿਹੜੇ ਬਜ਼ੁਰਗਾਂ ਨੂੰ ਤੇ ਲੇਡੀਜ਼ ਦੇ ਲਈ ਜਿਹੜਾ ਕਿ ਬਹੁਤ ਜ਼ਿਆਦਾ ਦਿੱਕਤ ਕ੍ਰੀਏਟ ਹੁੰਦੀ ਹੈ। ਉੱਥੇ ਬੈਠਣ ਨੂੰ ਬੈਂਚ ਤੱਕ ਨਹੀਂ ਹੈ। ਉੱਥੇ ਮਦਰ ਨੇ ਜੇ ਕਿਸੇ ਨੇ ਆਪਦੇ ਛੋਟੇ ਬੱਚੇ ਨੂੰ ਫੀਡ ਕਰਨਾ ਹੈ, ਉਹਨਾਂ ਦੇ ਬੈਠਣ ਵਾਸਤੇ ਉੱਥੇ ਕੋਈ ਕਮਰਾ ਨਹੀਂ ਹੈ ਜਿੱਥੇ ਉਹ ਮਾਂ ਜਾ ਕੇ ਬੱਚਿਆਂ ਨੂੰ ਦੁੱਧ ਪਿਆ ਸਕਦੀ ਹੈ। ਇਹ ਜਿਹੇ ਕੁਝ ਮਸਲੇ ਹੈ ਜਿਹੜੇ ਕਿ ਬੱਸ ਸਟੈਂਡ ਦੇ ਰਿਗਾਰਡਿੰਗ, ਜਿਹੜੇ ਕਿ ਕੁਝ ਮਸਲੇ ਸੁਰਿੰਦਰ ਜੀ ਨੇ ਮੈਨੂੰ ਪਿਛਲੇ ਹਫਤੇ ਮੈਨੂੰ ਫੋਨ ਕਰਕੇ ਬੁਲਾਇਆ, ਅਸੀਂ ਉੱਥੇ ਇਕੱਠੇ ਵੀ ਹੋਏ। ਇੱਕ ਪਾਰਕਿੰਗ ਦਾ ਮਸਲਾ ਹੈ ਬੱਸ ਸਟੈਂਡ ਦਾ, ਜਿੱਥੇ ਮੈਂ ਜਾ ਕੇ ਉਹਨਾਂ ਨੂੰ ਸੁਝਾਅ ਵੀ ਦੇ ਕੇ ਆਇਆ ਵੀ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਕਰ ਲਈਏ। ਤੁਸੀਂ ਪਿੱਛੇ ਜੇ ਗਊਸ਼ਾਲਾ ਗੋਲੇ ਵਾਲੇ ਦਾ ਇੱਕ ਬੜਾ ਹੀ ਆਪਣੇ ਗਊਆਂ ਦਾ ਇੱਕ ਬੜਾ ਹੀ ਮਸਲਾ ਚੱਲਦਾ ਰਿਹਾ। ਮੈਂ ਉਹਦੇ ਵਿੱਚ ਸੀਐਮ ਸਾਹਿਬ ਦੇ ਧਿਆਨ 'ਚ ਲਿਆਂਦਾ ਵੀ ਜੇ ਗਊਆਂ ਦੀ ਜਿਹੜੀ ਹਾਲਾਤ ਹੈ, ਉਹਨਾਂ ਦੇ ਜਿਹੜੇ ਮੈਡੀਕਲ ਦੀ ਕੇਅਰ ਹੈ ਉਹ ਨਹੀਂ ਹੋ ਰਹੀ, ਨਾ ਹੀ ਉਹਨਾਂ ਨੂੰ ਦਾਣਾ ਮਿਲ ਰਿਹਾ। ਉਹਦੇ ਵਿੱਚ ਅੱਜ ਦੀ ਡੇਟ 'ਚ ਉਸ ਐਕਸ਼ਨ ਤੋਂ ਬਾਅਦ ਉਹ ਸੀਐਮ ਸਾਹਿਬ ਨੇ ਆਈਏਐਸ ਸਾਡੇ ਤੇਜਵੀਰ ਜੀ ਹੈ ਉਹਨਾਂ ਨੂੰ ਅਤੇ ਆਈਏਐਸ ਰਾਹੁਲ ਭੰਡਾਰੀ ਜੀ ਹੈ ਉਹਨਾਂ ਨੂੰ ਤੇ ਤੀਜੇ ਆਪਣੇ Faridkot ਦੇ ਡੀਸੀ ਸਾਹਿਬ ਮਾਰਕ ਕੀਤੀਆਂ ਤੇ ਅੱਜ ਦੀ ਡੇਟ 'ਚ ਪਰਮਾਤਮਾ ਸੁੱਖ ਰੱਖੇ, ਗਊਸ਼ਾਲਾ ਦੇ ਵਿੱਚ ਅੱਗੇ ਨਾਲੋਂ ਬਹੁਤ ਜ਼ਿਆਦਾ ਸੁਧਾਰ ਹੈ ਤੇ ਆਉਣ ਵਾਲੇ ਸਮੇਂ ਮੈਨੂੰ ਇਹ ਉਮੀਦ ਹੈ ਪ੍ਰਸ਼ਾਸਨ ਤੋਂ ਵੀ ਉੱਥੇ ਹੋਰ ਸੁਧਾਰ ਲਿਆਂਦਾ ਜਾਵੇਗਾ। ਇੱਕ ਹਾਲੀ ਸਾਹਿਬ, ਜਿਹੜਾ ਅਗਲਾ ਮਸਲਾ ਹੈ, ਆਪਾਂ ਅਮੂਮਨ ਹੀ ਸਾਰੇ ਸ਼ਹਿਰ ਦੇ ਬੱਚੇ ਦਸ਼ਮੇਸ਼ ਸਕੂਲ ਦੇ ਵਿੱਚ ਜ਼ਿਆਦਾ ਬੱਚੇ ਪੜ੍ਹਦੇ ਆ। ਜਦੋਂ ਆਪਾਂ ਪੁਲ ਦਸ਼ਮੇਸ਼ ਸਕੂਲ ਤੋਂ ਚੜ੍ਹ ਕੇ ਸ਼ਹਿਰ ਵਾਲੇ ਪਾਸੇ ਨੂੰ, ਓਵਰਬ੍ਰਿਜ ਜਿਹੜਾ ਆਪਣਾ ਬਣਿਆ ਹੋਇਆ, ਉਤਰਦੇ ਆ ਸ਼ਹਿਰ ਵਾਲੇ ਪਾਸੇ ਨੂੰ, ਉਹ ਪੁਲ ਆਪਣਾ ਤੰਗ ਹੁੰਦਾ ਜਾਂਦਾ, ਭੀੜਾ ਹੁੰਦਾ ਜਾਂਦਾ। ਉਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਉਤਰਦੇ ਆ ਉੱਥੇ ਰਸ਼ ਕ੍ਰੀਏਟ ਹੋ ਜਾਂਦਾ। ਉੱਥੇ ਰਸ਼ ਇੰਨਾ ਹੋ ਜਾਂਦਾ ਵੀ ਉੱਥੇ 2, 4, 5 ਮਿੰਟ ਲੱਗ ਜਾਂਦੇ ਆ ਵੀ ਬੰਦੇ ਨੂੰ ਗੱਡੀ ਟਰਨ ਆਊਟ ਕਰਨ ਦੇ। ਮੈਂ ਇੱਕ ਬੇਨਤੀ ਸੀਐਮ ਸਾਹਿਬ ਨੂੰ ਕੀਤੀ ਵੀ ਸਰ, ਜੇ ਇਸ ਪੁਲ ਤੋਂ ਇੱਕ ਰਸਤਾ ਕੋਟ ਰੋਡ ਵੱਲ ਨੂੰ ਦਿੱਤਾ ਜਾਵੇ ਤਾਂ ਮੈਕਸਿਮਮ ਜਿਹੜਾ ਵੱਡਾ ਰਸ਼ ਹੈ, ਵੱਡਾ ਕਰਾਊਡ ਹੈ ਟਰਾਲੀਆਂ ਦਾ, ਟਰੱਕਾਂ ਦਾ, ਉਹ ਕਰਾਊਡ ਕੋਟ ਰੋਡ ਵੱਲ ਨੂੰ, ਫਿਰੋਜ਼ਪੁਰ ਰੋਡ ਵੱਲ ਨੂੰ ਮੁੜ ਜਾਵੇਗਾ, ਕਿਉਂਕਿ ਉੱਥੇ ਹੀ ਸਾਡੀ ਮੰਡੀ ਬਣੀ ਹੈ, ਉਧਰੋਂ ਹੀ ਫਿਰੋਜ਼ਪੁਰ ਰੋਡ ਨਿਕਲਣਾ ਹੈ। ਉਹਦੇ ਨਾਲ ਉੱਥੇ ਸਾਡਾ ਰਸ਼ ਬਹੁਤ ਘਟ ਸਕਦਾ ਤੇ ਸ਼ਹਿਰ ਨੂੰ ਬਹੁਤ ਜ਼ਿਆਦਾ ਸਹੂਲਤ ਮਿਲ ਸਕਦੀ ਹੈ। ਉਹਨਾਂ ਨੇ ਨਾਲ ਦੀ ਨਾਲ ਇਹ ਮੇਰੀ ਲੈਟਰ ਨੂੰ ਸੈਕਟਰੀ PWD ਨੂੰ ਮਾਰਕ ਕਰਤਾ। CM ਸਾਹਿਬ ਨੂੰ ਇੱਕ ਬੇਨਤੀ ਕੀਤੀ ਵੀ ਜਿਹੜੇ ਸਾਡੇ ਨਵੇਂ ਚੁਣੇ ਹੋਏ ਸਰਪੰਚ ਸਾਹਿਬਾਨ ਹੈ ਤੇ ਮੈਂਬਰ ਸਾਹਿਬਾਨ ਹੈ, ਜਿਵੇਂ ਕਿ ਨਰੇਗਾ ਇੱਕ ਸਕੀਮ ਹੈ ਜਿਹਦੇ 'ਚ ਕਿ ਮੈਕਸਿਮਮ ਕੰਮ ਹੁੰਦਾ ਹੈ, ਉਹਦੇ ਬਾਰੇ ਇੱਕ ਅਵੇਅਰ ਕੀਤਾ ਜਾਵੇ, ਪਿੰਡਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੂੰ ਸਿਖਲਾਈ ਦਿੱਤੀ ਜਾਵੇ ਵੀ ਨਰੇਗਾ ਦੇ ਨਾਲ ਤੁਸੀਂ ਕੰਮ ਕਿਵੇਂ ਕਰਨਾ ਹੈ, ਤੁਸੀਂ ਕੰਮ ਕਿਵੇਂ ਮੰਗ ਸਕਦੇ ਹੋ, ਕਿਵੇਂ ਆਪਦੀਆਂ ਨਰੇਗਾ ਦੇ ਜੌਬ ਕਾਰਡਸ ਆਪਦੇ ਲੋਕਾਂ ਦੇ ਬਣਾ ਸਕਦੇ ਹੋ। ਮੈਂ ਉਹਨਾਂ ਨੂੰ ਨਾਲ ਹੀ ਇਹ ਵੀ ਬੇਨਤੀ ਕੀਤੀ ਵੀ ਜੇ ਕੋਈ ਵੱਡਾ ਇਕੱਠ ਰੱਖ ਕੇ ਤੁਸੀਂ ਇੱਕ ਵਾਰੀ ਡਿਪਾਰਟਮੈਂਟ ਉੱਥੇ ਪਿੰਡਾਂ ਦੇ ਸਰਪੰਚਾਂ ਨੂੰ ਸਮਝਾਉਣਾ ਚਾਹੁੰਦਾ ਹੈ ਤੇ ਮੈਂ ਉਹਨਾਂ ਵਾਸਤੇ ਇੱਕ ਜਗ੍ਹਾ ਵੀ ਦੇਣ ਨੂੰ ਤਿਆਰ ਹਾਂ ਜਿਹੜੀ ਕਿ ਫ੍ਰੀ ਆਫ ਕਾਸਟ ਹੋਏਗੀ, ਤਾਂ ਕਿ ਸਾਡੇ ਪਿੰਡਾਂ ਦੀ ਨੁਹਾਰ ਬਹੁਤ ਵਧੀਆ ਤਰੀਕੇ ਨਾਲ ਬਦਲੀ ਜਾ ਸਕਦੀ ਹੈ। ਪਿੰਡਾਂ ਦੇ ਸਾਡੀ ਨੁਹਾਰ ਨੂੰ ਜੇ ਬਦਲਣਾ ਹੈ ਤੇ ਸਾਡੇ ਸਰਪੰਚਾਂ ਨੂੰ ਅਪ ਟੂ ਡੇਟ ਹੋਣਾ ਪਏਗਾ। ਮੈਂ ਆਹ ਸਾਰੀਆਂ ਜਿਹੜੀਆਂ ਮੇਰੀਆਂ ਮੰਗਾਂ ਇਹ ਮੈਂ ਤੁਹਾਨੂੰ ਇੱਕ ਇੱਕ ਕਾਪੀ ਵੀ ਹਾਲੀ ਸਾਹਿਬ ਦੇਊਂਗਾ ਤੇ ਇਹ ਸਾਰੀਆਂ ਉਹਨਾਂ ਨੇ ਉਹਨਾਂ ਵੱਲੋਂ ਟ੍ਰਾਂਸਫਰ ਕੀਤੀਆਂ ਹੋਈਆਂ। ਜੇ ਆਪਾਂ ਅਗਲਾ ਮਸਲਾ ਜਿਹੜਾ ਹੈਗਾ ਆਪਣਾ ਮੇਨ ਮਸਲਾ ਜਿਹੜਾ ਸ਼ਹਿਰ ਦਾ ਹੈ, ਆਪਣੀਆਂ ਨਹਿਰਾਂ ਪੱਕੀਆਂ ਕਰਨਾ, ਜੋ ਕਿ ਆਪਣੇ ਸਾਰਿਆਂ ਦਾ ਇੱਕ ਸਾਂਝਾ ਮੁੱਦਾ ਹੈ। ਜਲ ਬਚਾਓ ਮੋਰਚਾ ਬਹੁਤ ਮਿਹਨਤ ਕਰ ਰਿਹਾ, ਉਹ ਇਕੱਲੇ ਆਪਦੇ ਵਾਸਤੇ ਨਹੀਂ, ਸਾਰੇ ਸ਼ਹਿਰ ਵਾਸਤੇ ਮਿਹਨਤ ਕਰ ਰਿਹਾ। ਮੈਂ ਉਹਨਾਂ ਦਾ ਮਸਲਾ ਕੋਸ਼ਿਸ਼ ਕੀਤੀ CM ਸਾਹਿਬ ਤੱਕ ਪਹੁੰਚਾਇਆ। CM ਸਾਹਿਬ ਨੇ ਮੇਰੇ ਉਸ ਮਸਲੇ ਨੂੰ ਦੇਖਦੇ ਹੋਏ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਪੰਜ ਨਿਊਟਰਲ ਬੰਦੇ, ਤੁਸੀਂ ਸਾਰੇ ਪੰਜ ਨਿਊਟਰਲ ਬੰਦੇ ਸਾਡੇ ਸ਼ਹਿਰ ਦੇ ਲਓ, ਜਿਨ੍ਹਾਂ ਦਾ ਪਾਰਟੀ ਬਾਜੀ ਨਾਲ ਕਿਸੇ ਨਾਲ ਵੀ ਕੋਈ ਤਅੱਲਕ ਨਹੀਂ ਹੈ, ਉਹਨਾਂ ਦੇ ਨਾਲ ਇੱਕ ਮੀਟਿੰਗ ਕਰੋ ਤਾਂ ਕਿ ਇਸ ਗੱਲ ਦਾ ਸਾਡੇ ਸ਼ਹਿਰ ਦੇ ਲਈ ਹੱਲ ਹੋ ਸਕੇ। ਜੇ ਆਪਾਂ ਮਸਲਾ ਕਿਸੇ ਨੂੰ ਦੱਸਦੇ ਆਂ, ਉਹ ਉਹਨਾਂ ਦੇ ਦਿਮਾਗ ਦੇ ਵਿੱਚ ਉਦੋਂ ਹੀ ਘਰ ਕਰ ਜਾਂਦਾ ਹੈ। ਰੂਟੀਨ ਲਾਈਫ ਹੈ, ਹਰ ਇੱਕ ਬੰਦੇ ਨੂੰ ਇਹਨਾਂ ਗੱਲਾਂ ਦੀ ਦਿੱਕਤ ਆਉਂਦੀ ਹੈ, ਪਰ ਉਹ ਆਪਦੇ ਬਿਜ਼ੀ ਹੋਣ ਕਰਕੇ ਇਹਨਾਂ ਕੰਮਾਂ ਦੇ ਵਿੱਚ ਪੈਂਦਾ ਨਹੀਂ। ਬਟ ਮੈਂ ਇਹ ਬੇਨਤੀ ਕਰੂੰਗਾ ਸਾਰੇ ਆਪਦੇ Faridkot ਵਾਸੀਆਂ ਨੂੰ, ਸਾਰੇ ਭੈਣਾਂ ਭਰਾਵਾਂ ਨੂੰ, ਤੁਸੀਂ ਮੇਰਾ ਸਾਥ ਇਹਦੇ ਵਿੱਚ ਵੱਧ ਫੁੱਲ ਕੇ ਦਿਓ ਤੇ ਆਪਾਂ ਇਹਨਾਂ ਮਸਲਿਆਂ ਦਾ ਪਰਮਾਤਮਾ ਸੁੱਖ ਰੱਖੇ, CM ਸਾਹਿਬ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਸਮੇਂ ਇਹਨਾਂ ਦਾ ਹੱਲ ਵੀ ਕਰਵਾਓ।
ਇਹ ਜਿਹੜੀਆਂ ਸਾਰੀਆਂ ਸਮੱਸਿਆਵਾਂ, ਉਹਨਾਂ ਨੂੰ ਫਿਰ ਲਗਾਤਾਰ ਫੋਲੋ ਕਰਨ ਲਈ ਮੁੱਖ ਮੰਤਰੀ ਨਾਲ ਜਾਂ Faridkot ਵਾਲੇ ਅਫਸਰਾਂ ਨਾਲ ਫਿਰ ਕੀ ਪ੍ਰਬੰਧ ਕੀ ਕੀਤਾ ਜਾ ਰਿਹਾ?
ਹਾਲੀ ਸਾਹਿਬ, ਇਹਦੇ ਵਿੱਚ ਨਾ ਮੈਂ ਪੰਜ ਮੈਂਬਰੀ ਕਮੇਟੀ ਆਪਦੀ ਇੱਕ ਕਮੇਟੀ ਬਣਾਈ ਹੋਈ ਹੈ, ਜਿਨ੍ਹਾਂ ਦਾ ਕੀ ਕੰਮ ਸਿਰਫ ਤੇ ਸਿਰਫ ਜਿਵੇਂ ਕਿ ਇੱਕ ਉਹਨਾਂ ਦੇ ਵਿੱਚ ਹਾਈ ਕੋਰਟ ਦੇ ਐਡਵੋਕੇਟ ਸਾਹਿਬ ਵੀ ਹੈ, ਜਿਨ੍ਹਾਂ ਦਾ ਮੇਨ ਕੰਮ ਇਹੀ ਹੈ ਵੀ ਜਿਹੜੇ ਕੁਝ ਤੁਸੀਂ ਦੇਖੇ ਹੋਣਗੇ ਨਾ, ਜਿਵੇਂ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਇਹ ਬੰਦੇ ਦਾ ਯਾਰ ਇਕੱਲੇ Faridkot ਦੇ ਵਿਕਾਸ ਬਾਰੇ ਹੀ ਸੋਚਦੇ, ਉਹ ਪੰਜ ਮੈਂਬਰੀ ਕਮੇਟੀ ਅਸੀਂ ਕ੍ਰੀਏਟ ਕੀਤੀ ਹੈ ਤਾਂ ਜੋ ਇਹ Faridkot ਦੇ ਹੱਲ ਅਤੇ ਲੋਕਾਂ ਦੇ ਹੱਲ ਹੈ ਜਿਹੜੇ ਗੱਲਾਂ ਉਹ ਵਾਰ-ਵਾਰ ਮੁੱਦੇ ਚੱਕਦੇ ਰਹਿਣ ਤਾਂ ਕਿ ਇਹ ਹੱਲ ਹੁੰਦੇ ਰਹਿਣ।